ਅੱਜ ਮੈਂ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਵਾਸਤੇ ਜਾ ਰਿਹਾ, ਜਿਹਦੇ ਵਿੱਚ ਰਾਜਕੁਮਾਰ, ਜਿਹਨੂੰ ਸਰਾਪ ਮਿਲਿਆ ਹੋਇਆ, ਰਾਜਕੁਮਾਰੀ ਤੇ ਇਹ ਰਾਜਾ ਹਨ। ਇੱਕ ਰਾਜੇ ਦੀ ਇੱਕ ਬਹੁਤ ਸੋਹਣੀ ਬੇਟੀ ਸੀ, ਬੜੀ ਪਿਆਰੀ, ਬੜੀ ਚੁਲਬੁਲੀ। ਇੱਕ ਦਿਨ ਉਹਨੇ ਆਪਣੇ ਪੈਰਾਂ ਦੇ ਵਿੱਚ ਸੁਨਹਿਰੇ ਰੰਗ ਦੀ ਜੁੱਤੀ ਪਾਈ, ਹੱਥ ਵਿੱਚ ਸੋਨੇ ਦੀ ਗੇਂਦ ਫੜੀ ਹੋਈ, ਬਾਗ ਦੀ ਸੈਰ ਕਰਨ ਵਾਸਤੇ ਨਿਕਲ ਪਈ ਤੇ ਇੱਕ ਛੱਪੜ ਦੇ ਕੰਢੇ ਪਹੁੰਚ ਗਈ। ਉਹਦੇ ਹੱਥ ਵਿੱਚ ਜਿਹੜੀ ਸੋਨੇ ਦੀ ਗੇਂਦ ਸੀ, ਉਸ ਦੇ ਨਾਲ ਉਹ ਸਾਰਾ ਦਿਨ ਖੇਡਦੀ ਰਹਿੰਦੀ ਸੀ। ਉਹਨੂੰ ਹਵਾ 'ਚ ਉਛਾਲਦੀ, ਫਿਰ ਆਪਣੇ ਹੱਥਾਂ ਦੇ ਵਿੱਚ ਬੋਚ ਲੈਂਦੀ। ਜਾਂ ਇੰਜ ਕਹਿ ਲਓ ਕਿ ਸੋਨੇ ਦੀ ਗੇਂਦ ਅਸਲ ਦੇ ਵਿੱਚ ਉਸ ਦਾ ਦਿਲ ਸੀ, ਜਿਸ ਨੂੰ ਉਹ ਕਿਸੇ ਵੀ ਕੀਮਤ ਉੱਤੇ ਆਪਣੇ ਤੋਂ ਪਰੇ ਨਹੀਂ ਸੀ ਹੋਣ ਦਿੰਦੀ। ਉਹਨੇ ਗੇਂਦ ਹਵਾ ਦੇ ਵਿੱਚ ਉਛਾਲੀ ਤੇ ਗੇਂਦ ਉਹਦੇ ਹੱਥਾਂ ਦੇ ਵਿੱਚ ਆਉਣ ਦੀ ਥਾਂ ਤੇ ਤਿਲਕ ਗਈ ਤੇ ਛੱਪੜ ਦੇ ਵਿੱਚ ਡਿੱਗ ਪਈ। ਉਸਨੇ ਬੜੀ ਕੋਸ਼ਿਸ਼ ਕੀਤੀ ਕਿ ਕਿਸੇ ਵੀ ਤਰੀਕੇ ਦੇ ਨਾਲ ਗੇਂਦ ਮਿਲ ਜਾਵੇ। ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਸ ਦੇ ਨਾਲ ਉਸ ਵੇਲੇ ਕੋਈ ਵੀ ਨਹੀਂ ਸੀ ਜਿਹੜਾ ਉਸ ਦੀ ਮਦਦ ਕਰ ਸਕਦਾ। ਅਖੀਰ ਉਹ ਰੋਣ ਲੱਗ ਪਈ ਤੇ ਰੋਂਦੇ ਰੋਂਦੇ ਨੇ ਕਿਹਾ, ਕੋਈ ਵੀ ਮੇਰੀ ਗੇਂਦ ਮੈਨੂੰ ਵਾਪਸ ਦੇ ਦੇਵੇ ਤਾਂ ਉਹ ਜੋ ਚਾਹੇਗਾ ਉਹਨੂੰ ਮੈਂ ਦਿਆਂਗੀ। ਕੱਪੜੇ, ਲੀੜੇ, ਸੋਨਾ, ਚਾਂਦੀ, ਹਾਥੀ, ਘੋੜੇ। ਛੱਪੜ ਦੇ ਵਿੱਚ ਇੱਕ ਡੱਡੂ ਰਹਿੰਦਾ ਸੀ। ਉਸ ਡੱਡੂ ਨੇ ਆਪਣਾ ਮੂੰਹ ਬਾਹਰ ਕੱਢਿਆ ਤੇ ਰਾਜਕੁਮਾਰੀ ਨੂੰ ਕਹਿਣ ਲੱਗਾ, ਰਾਜਕੁਮਾਰੀ, ਕੀ ਹੋਇਆ? ਕਿਉਂ ਰੋਨੀ ਐ? ਤਾਂ ਰਾਜਕੁਮਾਰੀ ਨੇ ਆਪਣੇ ਰੋਣ ਦਾ ਕਾਰਨ ਦੱਸਿਆ, ਮੇਰੀ ਜਾਨ ਤੋਂ ਪਿਆਰੀ ਚੀਜ਼ ਇਸ ਛੱਪੜ ਦੇ ਵਿੱਚ ਡਿੱਗ ਪਈ ਹੈ ਤੇ ਉਹ ਮੈਨੂੰ ਵਾਪਸ ਚਾਹੀਦੀ ਹੈ, ਵਰਨਾ ਮੈਂ ਰੋ ਰੋ ਕੇ ਹੀ ਮਰ ਜਾਵਾਂਗੀ। ਡੱਡੂ ਨੇ ਕਿਹਾ, ਪਹਿਲਾਂ ਮੇਰੇ ਨਾਲ ਵਾਅਦਾ ਕਰ ਕਿ ਤੂੰ ਮੈਨੂੰ ਆਪਣੇ ਘਰ ਲੈ ਕੇ ਜਾਵੇਂਗੀ, ਆਪਣੇ ਬਿਸਤਰ ਤੇ ਸਵਾਵੇਂਗੀ, ਆਪਣੇ ਨਾਲ ਰੋਟੀ ਖਵਾਵੇਂਗੀ, ਤਾਂ ਮੈਂ ਤੇਰੀ ਉਹ ਗੇਂਦ ਕੱਢ ਕੇ ਬਾਹਰ ਲਿਆ ਕੇ ਦੇ ਸਕਦਾ ਹਾਂ। ਰਾਜਕੁਮਾਰੀ ਨੇ ਸੋਚਿਆ ਕਿ ਇਹ ਡੱਡੂ ਦੇ ਕੋਲੋਂ ਛੱਪੜ ਚੋਂ ਕਿੱਥੋਂ ਬਾਹਰ ਨਿਕਲਿਆ ਜਾਣਾ। ਜੇ ਇਹ ਮੇਰੀ ਗੇਂਦ ਲਿਆ ਦੇਵੇਗਾ ਤਾਂ ਬਹੁਤ ਵਧੀਆ ਗੱਲ, ਮੈਂ ਇਸ ਨੂੰ ਹਾਮੀ ਭਰ ਦਿੰਨੀ ਹਾਂ।
ਰਾਜਕੁਮਾਰੀ ਨੇ ਉਸ ਦੀ ਸ਼ਰਤ ਮੰਨ ਲਈ ਤੇ ਡੱਡੂ ਨੇ ਛੱਪੜ ਦੇ ਵਿੱਚ ਡੂੰਘੀ ਛਾਲ ਮਾਰੀ ਤੇ ਸੋਨੇ ਦੀ ਗੇਂਦ ਕੱਢ ਲਿਆਇਆ। ਉਸਨੇ ਰਾਜਕੁਮਾਰੀ ਦੇ ਹੱਥ ਉੱਤੇ ਰੱਖੀ। ਰਾਜਕੁਮਾਰੀ ਨੇ ਗੇਂਦ ਆਪਣੇ ਹੱਥ 'ਚ ਫੜੀ ਤੇ ਇੱਕਦਮ ਆਪਣੇ ਮਹਿਲ ਵੱਲ ਨੂੰ ਦੌੜ ਪਈ। ਪਿੱਛੋਂ ਡੱਡੂ ਨੇ ਉਹਨੂੰ ਆਵਾਜ਼ ਮਾਰ ਕੇ ਕਿਹਾ ਕਿ ਵੀ ਮੇਰੀ ਸ਼ਰਤ ਕਿਉਂ ਭੁੱਲ ਗਈ ਹੈ? ਰਾਜਕੁਮਾਰੀ ਆਪਣੇ ਰਾਜ ਮਹਿਲ ਦੇ ਵਿੱਚ ਚਲੀ ਗਈ। ਰਾਜਕੁਮਾਰੀ ਨੇ ਖਾਣਾ ਖਾਧਾ ਤੇ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਉਸ ਦੇ ਦਰਵਾਜ਼ੇ ਉੱਤੇ ਠਕ ਠਕ ਹੁੰਦੀ ਪਈ ਸੀ। ਉਹਨੂੰ ਇੰਜ ਲੱਗਿਆ ਜਿਵੇਂ ਡੱਡੂ ਉਸ ਦੇ ਦਰਵਾਜ਼ੇ ਦੇ ਬਾਹਰ ਹੈ। ਉਹ ਲੁਕਣ ਲੱਗ ਪਈ। ਥੋੜ੍ਹੀ ਦੇਰ ਬਾਅਦ ਰਾਜਾ, ਉਸ ਦਾ ਪਿਤਾ, ਉਸ ਕਮਰੇ ਵਿੱਚ ਆ ਪਹੁੰਚਿਆ ਤੇ ਉਸ ਨੇ ਆਪਣੀ ਬੇਟੀ ਕੋਲੋਂ ਉਦਾਸ ਹੋਣ ਦਾ ਕਾਰਨ ਪੁੱਛਿਆ। ਰਾਜਕੁਮਾਰੀ ਨੇ ਕੱਲ੍ਹ ਵਾਲੀ ਸਾਰੀ ਘਟਨਾ ਆਪਣੇ ਪਿਤਾ ਨੂੰ ਸੁਣਾ ਦਿੱਤੀ। ਰਾਜੇ ਨੇ ਕਿਹਾ, ਬੇਟਾ, ਜਿਸ ਨਾਲ ਤੂੰ ਜੋ ਵਾਅਦਾ ਕੀਤਾ ਹੈ, ਤੈਨੂੰ ਉਹ ਨਿਭਾਉਣਾ ਚਾਹੀਦਾ ਸੀ। ਤੂੰ ਜਾ, ਉਸ ਡੱਡੂ ਨੂੰ ਅੰਦਰ ਲੈ ਆ। ਰਾਜਕੁਮਾਰੀ ਨਾ ਚਾਹੁੰਦੇ ਹੋਏ ਵੀ ਡੱਡੂ ਨੂੰ ਆਪਣੇ ਨਾਲ ਲੈ ਆਈ। ਡੱਡੂ ਨੇ ਉਸ ਦੀ ਪਲੇਟ ਦੇ ਵਿੱਚ ਹੀ ਖਾਣਾ ਖਾਧਾ। ਫੇਰ ਉਹਨੇ ਕਿਹਾ, ਰਾਣੀ, ਤੂੰ ਮੈਨੂੰ ਉਸ ਬਿਸਤਰ ਉੱਤੇ ਸੁੱਟ ਦੇ। ਰਾਜਕੁਮਾਰੀ ਨੇ ਉਸ ਡੱਡੂ ਨੂੰ ਬਿਸਤਰੇ ਦੇ ਉੱਤੇ ਵਗਾਹ ਮਾਰਿਆ। 3 ਦਿਨ ਇਸੇ ਤਰੀਕੇ ਨਾਲ ਉਹ ਡੱਡੂ ਰਾਜਕੁਮਾਰੀ ਦੇ ਨਾਲ ਖਾਣਾ ਖਾਂਦਾ ਰਿਹਾ, ਸੌਂਦਾ ਰਿਹਾ ਤੇ ਉਸ ਦੇ ਅੱਗੇ ਪਿੱਛੇ ਰਿਹਾ। ਚੌਥੇ ਦਿਨ ਰਾਜਕੁਮਾਰੀ ਦੀ ਜਦੋਂ ਜਾਗ ਖੁੱਲ੍ਹੀ ਤਾਂ ਉਸਨੇ ਦੇਖਿਆ ਉਸ ਦੇ ਨਾਲ ਡੱਡੂ ਨਹੀਂ, ਇੱਕ ਬਹੁਤ ਸੋਹਣਾ ਰਾਜਕੁਮਾਰ ਸੁੱਤਾ ਪਿਆ ਹੈ। ਉਸਨੇ ਰਾਜਕੁਮਾਰ ਨੂੰ ਜਗਾ ਕੇ ਪੁੱਛਿਆ, ਬਈ ਤੂੰ ਇਸ ਮਹਿਲ ਦੇ ਵਿੱਚ ਕਿਵੇਂ ਆ ਗਿਆ? ਰਾਜਕੁਮਾਰ ਨੇ ਰਾਜਕੁਮਾਰੀ ਨੂੰ ਦੱਸਿਆ ਕਿ ਮੈਂ ਨਾਲ ਦੇ ਰਾਜੇ ਦਾ ਪੁੱਤਰ ਹਾਂ, ਮੈਨੂੰ ਸ਼ਰਾਪ ਮਿਲਿਆ ਸੀ ਤੇ ਇਸ ਕਰਕੇ ਮੈਂ ਡੱਡੂ ਬਣ ਗਿਆ ਸੀ। ਹੁਣ ਤੂੰ ਮੈਨੂੰ ਆਪਣੇ ਨਾਲ 3 ਦਿਨ ਰੱਖਿਆ ਹੈ ਤਾਂ ਉਹ ਸ਼ਰਾਪ ਟੁੱਟ ਗਿਆ ਹੈ। ਮੈਂ ਚਾਹੁੰਦਾ ਹਾਂ ਕਿ ਮੈਂ ਤੇਰੇ ਵਰਗੀ ਸੋਹਣੀ ਰਾਜਕੁਮਾਰੀ ਦੇ ਨਾਲ ਸ਼ਾਦੀ ਕਰਕੇ ਆਪਣੇ ਘਰ ਵਾਪਸ ਜਾਵਾਂ। ਰਾਜਕੁਮਾਰੀ ਨੇ ਹਾਮੀ ਭਰ ਦਿੱਤੀ। ਦੁਪਹਿਰ ਹੋਣ ਤੱਕ ਸੋਨੇ ਨਾਲ ਬਣੀ ਹੋਈ ਇੱਕ ਪਾਲਕੀ ਉਸ ਰਾਜ ਮਹਿਲ ਦੇ ਵਿੱਚ ਆ ਪਹੁੰਚੀ, ਜਿਹਦੇ ਵਿੱਚ ਰਾਜਕੁਮਾਰੀ ਬੈਠੀ ਤੇ ਕਹਾਰ ਰਾਜਕੁਮਾਰ ਦੇ ਨਾਲ ਰਾਜਕੁਮਾਰੀ ਨੂੰ ਉਸ ਦੇ ਘਰ ਵੱਲ ਨੂੰ ਲੈ ਤੁਰੇ। ਰਾਜੇ ਨੇ ਉਹਨਾਂ ਨੂੰ ਜਾਣ ਵੇਲੇ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ। ਹੁਣ ਰਾਜਕੁਮਾਰ ਤੇ ਰਾਜਕੁਮਾਰੀ ਆਪਣੇ ਰਾਜ ਦੇ ਵਿੱਚ ਬਹੁਤ ਖੁਸ਼ੀ ਭਰਿਆ ਜੀਵਨ ਬਤੀਤ ਕਰਨ ਲੱਗੇ।
ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ Subscribe ਕਰੋ, ਲਾਈਕ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।